ਗਰੀਬ ਆਦਮੀ ਜੋ ਅੱਖਾਂ ਲਈ ਸਹੀ ਟਰੀਟਮੈਂਟ ਜਾਂ ਦਵਾਈ ਨਹੀਂ ਲੈ ਸਕਦੇ ਜਾਂ ਆਪਰੇਟ ਨਹੀਂ ਕਰਵਾ ਸਕਦੇ, ਉਹਨਾਂ ਦੇ ਲਈ ਬਹੁਤ ਵਧੀਆ ਮੌਕਾ ਹੁੰਦਾ ਔਰ ਸਾਰਾ ਜਿਹੜਾ ਇੱਥੇ ਖਾਣ ਪੀਣ ਦਾ ਵੀ ਵਧੀਆ ਪ੍ਰਬੰਧ ਕੀਤਾ ਜਾਂਦਾ ਔਰ ਡਾਕਟਰ ਵੀ ਬਹੁਤ ਵਧੀਆ ਡਾਕਟਰ, ਕਿਉਂਕਿ ਹਰ ਸਾਲ ਕਰਦੇ ਆ ਨਾ, ਇਸ ਕਰਕੇ ਜਿਹੜੇ ਆਪਰੇਟ ਨੇ ਬੜੇ ਸਫਲ ਹੁੰਦੇ ਨੇ। United Sikh Mission U S A ਵੱਲੋਂ ਬੜਾ ਸਹਿਯੋਗ ਮਿਲਦਾ ਔਰ ਬਹੁਤ ਵਧੀਆ ਤਰੀਕੇ ਨਾਲ ਜਿਹੜੀ ਇਹ ਸੇਵਾ ਇਹ ਕਰਦੇ ਨੇ। ਅਸੀਂ ਵੀ ਇਹਨਾਂ ਨੂੰ ਪੂਰਾ ਸਹਿਯੋਗ ਦਿੰਦੇ ਹਾਂ। ਖਾਣ ਪੀਣ ਦਾ ਪੂਰਾ ਪ੍ਰਬੰਧ ਹੈ ਇੱਥੇ, ਹਰ ਚੀਜ਼, ਦਵਾਈ, ਜੋ ਵੀ ਚੀਜ਼ ਲੋੜੀਂਦੀ ਹੁੰਦੀ ਹੈ, ਐਨਕਾਂ, ਉਹ ਫ੍ਰੀ ਦਿੱਤੀਆਂ ਜਾਂਦੀਆਂ। ਟਰਾਂਸਪੋਰਟ ਅਸੀਂ ਆਪ ਦਿੰਦੇ ਹਾਂ ਇਹਨਾਂ ਨੂੰ, ਇੱਥੋਂ ਮਰੀਜ਼ਾਂ ਨੂੰ ਲੈ ਕੇ ਜਾਣਾ ਔਰ ਛੱਡ ਕੇ ਜਾਣਾ, ਇਹ ਅਸੀਂ ਆਪਣੀ ਜ਼ਿੰਮੇਵਾਰੀ ਨਿਭਾਉਂਦੇ ਹਾਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖਦੇ ਹੋ Nirpakh Post. ਮੈਂ ਦਾਰਾ ਕਬੱਦੀ ਮੌਜੂਦ ਹਾਂ ਜੀ ਡੇਹਲੋਂ ਨੇੜਲੇ ਪਿੰਡ ਲਹਿਰਾ ਦੇ ਵਿੱਚ, ਜਿੱਥੇ ਕਿ ਇੱਥੇ ਅੱਜ United Sikh Mission U S A ਦੇ ਸਹਿਯੋਗ ਦੇ ਨਾਲ ਸਵਰਗਵਾਸੀ ਨਰਾਇਣ ਕੌਰ ਖੰਗੂੜਾ ਦੀ ਯਾਦ ਵਿੱਚ ਜਿਹੜਾ ਅੱਖਾਂ ਦਾ ਚੈੱਕਅਪ ਅਤੇ ਫ੍ਰੀ ਆਪਰੇਸ਼ਨ ਕੈਂਪ ਲਗਾਇਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਮੇਰੇ ਮਗਰ ਕਾਫੀ ਵੱਡੀ ਜਿਹੜੀ ਮਰੀਜ਼ਾਂ ਦੀ ਉਹ ਲਾਈਨ ਲੱਗੀ ਹੋਈ ਆ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਗਦੀਸ਼ ਸਿੰਘ ਜੀ ਖੰਗੂੜਾ ਅਤੇ ਚਮਕੌਰ ਸਿੰਘ ਯੂ ਐਸ ਏ ਵੱਲੋਂ ਜਿਹੜਾ ਅੱਖਾਂ ਦਾ ਫ੍ਰੀ chekup camp ਲਗਾਇਆ ਜਾ ਰਿਹਾ। ਸਾਡੇ ਕੋਲ ਮੌਜੂਦ ਨੇ ਇੱਥੇ ਦੇ ਲਹਿਰਾ ਪਿੰਡ ਦੇ ਸਰਪੰਚ ਗੁਰਜੀਤ ਸਿੰਘ ਜੀ, ਆਪਾਂ ਇਹਨਾਂ ਨਾਲ ਗੱਲ ਕਰਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਰਪੰਚ ਸਾਹਿਬ।
ਹਾਂਜੀ ਹਾਂਜੀ ਦਾਰਾ ਜੀ, ਇਹ ਜਿਹੜਾ ਕੈਂਪ ਹੈ ਬੜੇ ਲੰਮੇ ਸਮੇਂ ਤੋਂ ਅਸੀਂ ਹਰ ਸਾਲ ਲਾਉਂਦੇ ਹਾਂ। ਇਹ ਮਾਤਾ ਨਰਾਇਣ ਕੌਰ ਜੀ ਜੋ ਸਾਡੀ ਭੂਆ ਜੀ ਸਨ, ਉਹਨਾਂ ਦੀ ਯਾਦ ਦੇ ਵਿੱਚ ਲਾਉਂਦੇ ਹਾਂ। ਇਹ ਕੈਂਪ ਦੇ ਵਿੱਚ ਲਗਭਗ ਹਰ ਸਾਲ ਛੇ ਸੌ ਦੇ ਕਰੀਬ, ਪੰਜ ਛੇ ਸੌ ਦੇ ਕਰੀਬ ਜਿਹੜੇ ਮਰੀਜ਼ ਆਉਂਦੇ ਨੇ, ਜਿਨ੍ਹਾਂ ਦੇ ਵਿੱਚੋਂ ਪੰਜਾਹ ਕੁ ਸਰਜਰੀਆਂ ਹਰ ਸਾਲ ਹੁੰਦੀਆਂ ਨੇ। ਸੋ ਅਸੀਂ ਇਹਦਾ ਨਗਰ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਬਹੁਤ ਵੱਡਾ ਫਾਇਦਾ, ਕਿਉਂਕਿ ਜਿਹੜਾ ਅੱਖਾਂ ਦਾ ਕੰਮ ਹੈ ਉਹ ਜਿਵੇਂ ਸਿਆਣੇ ਕਹਿੰਦੇ ਨੇ ਅੱਖਾਂ ਗਈਆਂ ਜਹਾਨ ਗਿਆ, ਸੋ ਅੱਖਾਂ ਦੇ ਨਾਲ ਹੀ ਸਾਰਾ ਕੁਛ ਹੈ। ਗਰੀਬ ਆਦਮੀ ਜੋ ਅੱਖਾਂ ਲਈ ਸਹੀ ਟਰੀਟਮੈਂਟ ਜਾਂ ਦਵਾਈ ਨਹੀਂ ਲੈ ਸਕਦੇ ਜਾਂ ਆਪਰੇਟ ਨਹੀਂ ਕਰਵਾ ਸਕਦੇ, ਉਹਨਾਂ ਦੇ ਲਈ ਬਹੁਤ ਵਧੀਆ ਮੌਕਾ ਹੁੰਦਾ ਔਰ ਸਾਰਾ ਜਿਹੜਾ ਇੱਥੇ ਖਾਣ ਪੀਣ ਦਾ ਵੀ ਵਧੀਆ ਪ੍ਰਬੰਧ ਕੀਤਾ ਜਾਂਦਾ ਔਰ ਡਾਕਟਰ ਵੀ ਬਹੁਤ ਵਧੀਆ ਡਾਕਟਰ, ਕਿਉਂਕਿ ਹਰ ਸਾਲ ਕਰਦੇ ਆ ਨਾ, ਇਸ ਕਰਕੇ ਜਿਹੜੇ ਆਪਰੇਟ ਨੇ ਬੜੇ ਸਫਲ ਹੁੰਦੇ ਨੇ। ਟਰਾਂਸਪੋਰਟ ਅਸੀਂ ਆਪ ਦਿੰਦੇ ਹਾਂ ਇਹਨਾਂ ਨੂੰ, ਇੱਥੋਂ ਮਰੀਜ਼ਾਂ ਨੂੰ ਲੈ ਕੇ ਜਾਣਾ ਔਰ ਛੱਡ ਕੇ ਜਾਣਾ, ਇਹ ਅਸੀਂ ਆਪਣੀ ਜ਼ਿੰਮੇਵਾਰੀ ਨਿਭਾਉਂਦੇ ਹਾਂ। ਸੋ ਸੰਗਤ ਬੜਾ ਸਹਿਯੋਗ ਦਿੰਦੀ ਹੈ। United Sikh Mission U S A ਵੱਲੋਂ ਬੜਾ ਸਹਿਯੋਗ ਮਿਲਦਾ ਔਰ ਬਹੁਤ ਵਧੀਆ ਤਰੀਕੇ ਨਾਲ ਜਿਹੜੀ ਇਹ ਸੇਵਾ ਇਹ ਕਰਦੇ ਨੇ। ਅਸੀਂ ਵੀ ਇਹਨਾਂ ਨੂੰ ਪੂਰਾ ਸਹਿਯੋਗ ਦਿੰਦੇ ਹਾਂ। ਖਾਣ ਪੀਣ ਦਾ ਪੂਰਾ ਪ੍ਰਬੰਧ ਹੈ ਇੱਥੇ, ਹਰ ਚੀਜ਼, ਦਵਾਈ, ਜੋ ਵੀ ਚੀਜ਼ ਲੋੜੀਂਦੀ ਹੁੰਦੀ ਹੈ, ਐਨਕਾਂ, ਉਹ ਫ੍ਰੀ ਦਿੱਤੀਆਂ ਜਾਂਦੀਆਂ ਨੇ।
ਸਰਪੰਚ ਸਾਹਿਬ, ਜਿਵੇਂ ਕਿ ਅਸੀਂ ਦੇਖਿਆ ਵੀ ਇੱਥੇ ਜਿਹੜਾ ਮਰੀਜ਼ਾਂ ਦਾ ਇਕੱਠ ਬਹੁਤ ਵੱਡਾ ਇਕੱਠ ਦੇਖਣ ਨੂੰ ਮਿਲ ਰਿਹਾ, ਹਰ ਸਾਲ ਇਹ ਕਿਸ ਪਰਿਵਾਰ ਵੱਲੋਂ ਕੈਂਪ ਲਗਵਾਇਆ ਜਾ ਰਿਹਾ?
ਇਹ ਸਿੱਖ ਮਿਸ਼ਨ ਯੂਨਾਈਟਿਡ ਯੂਸੇ ਯੂ ਐਸ ਏ ਵੱਲੋਂ ਹੁੰਦਾ। ਜਿਹੜਾ ਇੱਥੇ ਹੈ ਇਹ ਸਾਰਾ ਪ੍ਰਬੰਧ ਆਪਾਂ ਅਸੀਂ ਸਾਰੇ ਰਲ ਕੇ, ਚਮਕੌਰ ਸਿੰਘ ਹੋਣੀ, ਹਰਮਿੰਦਰ ਸਿੰਘ ਹੋਣੀ, ਸਾਰੇ ਰਲ ਕੇ ਅਸੀਂ ਇੱਥੇ ਕਰ ਲੈਂਦੇ ਹਾਂ।
ਟਰਾਂਸਪੋਰਟ ਦਾ ਵੀ ਕਰਦੇ ਹਾਂ, ਹੋਰ ਵੀ ਜਿੰਨਾ ਜਿ ਮੰਨ ਲਓ ਜਿਸ ਚੀਜ਼ ਦੀ ਵੀ ਲੋੜ ਹੁੰਦੀ ਆ, ਉਹ ਅਸੀਂ ਸਾਰਾ ਕਰਦੇ ਹਾਂ।
ਕਿੰਨੇ ਕੁ ਮਰੀਜ਼ ਇੱਥੇ ਪਹੁੰਚਦੇ ਨੇ?
ਹਰ ਸਾਲ ਪੰਜ ਛੇ ਸੌ ਮਰੀਜ਼ ਜਿਹੜਾ ਹੁੰਦਾ ਉਹ ਟਰੀਟਮੈਂਟ ਕਰਾਉਂਦਾ ਅਤੇ ਜਿਹਦੇ ਵਿੱਚੋਂ ਪੰਜਾਹ ਜਾਂ ਸੱਠ ਆਪਰੇਟ ਹਰ ਸਾਲ ਹੁੰਦੇ ਨੇ। ਐਤਕੀ ਵੀ ਮੇਰਾ ਖਿਆਲ ਹੈ ਵੀ ਪੰਜਾਹ ਸੱਠ ਦੇ ਕਰੀਬ ਹੋਣਗੇ ਆਪਰੇਟ।
ਤੇ ਠੀਕ ਹੈ ਜੀ, ਆਪਰੇਸ਼ਨ ਬਿਲਕੁਲ ਫ੍ਰੀ ਕਰਵਾਏ ਜਾਂਦੇ ਨੇ?
ਬਿਲਕੁਲ ਫਰੀ, ਕਿਸੇ ਦਾ ਕੋਈ ਪੈਸਾ ਨਹੀਂ ਲੱਗਦਾ। ਘਰੋਂ ਲਿਆਉਣ ਲਿਜਾਣ ਦਾ ਖਰਚਾ ਵੀ ਅਸੀਂ ਚੱਕਦੇ ਹਾਂ, ਟਰਾਂਸਪੋਰਟ ਅਸੀਂ ਆਪ ਦਿੰਦੇ ਹਾਂ।
ਹਾਂਜੀ, ਅ, ਜਿਵੇਂ ਕਿ ਸਰਪੰਚ ਸਾਹਿਬ ਉਹਨਾਂ ਨੇ ਦੱਸਿਆ ਵੀ ਇੱਥੇ ਜਿਹੜਾ ਹਰ ਸਾਲ ਜਿਹੜਾ ਸਿੱਖ United Sikh mission U S A ਦੇ ਸਹਿਯੋਗ ਦੇ ਨਾਲ ਅੱਖਾਂ ਦਾ ਕੈਂਪ ਜਿਹੜਾ ਲਗਵਾਇਆ ਜਾ ਰਿਹਾ। ਅੱਜ ਵੀ ਉਸ ਮਿਸ਼ਨ ਯੂਨਾਈਟਿਡ ਸਿੱਖ ਮਿਸ਼ਨ ਵੱਲੋਂ ਜਿਹੜਾ ਅੱਖਾਂ ਦਾ ਕੈਂਪ ਪਿੰਡ ਲਹਿਰਾ ਵਿਖੇ ਲਗਾਇਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਮੇਰੇ ਮਗਰ ਜਿਹੜੀ ਮਰੀਜ਼ਾਂ ਦੀ ਗਿਣਤੀ ਆ, ਉਹ ਬਹੁਤ ਹੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਮਰੀਜ਼ ਨੇ ਉਹ ਇੱਥੇ ਮੌਜੂਦ ਹਨ ਤੇ ਜਿਹੜੇ ਸਵੇਰ ਤੋਂ ਨੌ ਵਜੇ ਤੋਂ ਲੈ ਕੇ ਜਿਹੜਾ ਇੱਥੇ ਮਰੀਜ਼ਾਂ ਦਾ ਵੱਡੀ ਗਿਣਤੀ ਦੇ ਵਿੱਚ ਆਉਣਾ ਜਾਣਾ ਜਿਹੜਾ ਉਹ ਸ਼ੁਰੂ ਹੋ ਚੁੱਕਿਆ ਸੀ। ਅਸੀਂ ਦੇਖ ਸਕਦੇ ਹਾਂ ਵੀ ਜਿਹੜੇ ਇਲਾਕੇ ਦੇ ਲੋਕ, ਇਲਾਕੇ ਦੇ ਨੇੜੇ ਤੇੜੇ ਦੇ ਜਿਹੜੇ ਮਰੀਜ਼ ਨੇ ਜਾਂ ਦੂਰ ਦੇ ਮਰੀਜ਼ ਨੇ ਜਿਹੜੇ, ਉਹ ਇੱਥੇ ਪਹੁੰਚੇ ਹੋਏ ਹਨ।